ਹਾਂਜੀ, ਕਿੱਦਾਂ ਹਾਲ ਜੀ ਸਾਰਿਆਂ ਦਾ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ ਤੁਹਾਡਾ ਆਪਣਾ ਗੋਪੀ ਅਲੀਪੁਰੀਆ। ਗਾਇਸ, ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਲਓ ਜੀ ਗਾਇਸ, ਸਾਡੇ ਹੈਗਾ ਖਵਾਜਾ ਪੀਰ ਜਗ੍ਹਾ ਤੇ ਸਾਲ, ਤੇ ਅੱਜ ਅਸੀਂ ਸਾਲ ਦੀ ਉਗਰਾਹੀ ਇਕੱਠੀ ਕਰਨ ਲੱਗੇ ਆਂ। ਲਓ ਜੀ ਗਾਇਸ, ਸਾਰੇ ਜਣੇ ਕਮੈਂਟ ਬਾਕਸ 'ਚ ਜੈ ਪੀਰਾਂ ਦੀ ਜ਼ਰੂਰ ਲਿਖਿਓ। ਤੇ ਆਪਣੇ ਹੈਗਾ ਆ ਸਾਲ, ਸਾਲ ਹਲੇ ਆਪਾਂ ਗਾਇਸ ਰੱਖਣਾ ਆ ਤੇ ਅੱਜ ਆਪਾਂ ਕਰਨ ਲੱਗੇ ਆਂ ਉਗਰਾਹੀ ਸਾਰੇ ਜਣੇ। ਤੇ ਲਓ ਜੀ, ਤੁਹਾਨੂੰ ਦਿਖਾਣੇ ਅੱਜ ਆਪਣਾ ਸਾਰਾ ਪਿੰਡ ਅਲੀਪੁਰ ਚੈੱਕ ਕਰਾਣੇ ਆ। ਚਲੋ ਮੁੰਡੇ ਘਰੋਂ ਨਿਕਲੇ ਨਹੀਂ, ਹੌਲੀ ਹੌਲੀ ਨਿਕਲੂਗੇ। ਤੇ ਆਪਾਂ ਹੈਗੇ ਆ ਰੈਡੀ ਸ਼ੈਡੀ ਹੋ ਕੇ ਆ ਗਏ। ਤੇ ਲਓ ਜੀ, ਹੁਣ ਲੱਗੇ ਆਪਾਂ ਉਗਰਾਹੀ ਇਕੱਠੀ। ਕਰੋ ਕਰੋ ਅਲੀਪੁਰ ਦਾ ਪਿੰਡ ਦਾ ਦਰਵਾਜ਼ਾ ਚੈੱਕ, ਪਿੰਡ ਅਲੀਪੁਰ, ਸਤਿਨਾਮ ਵਾਹਿਗੁਰੂ ਲਿਖਿਆ ਹੈ। ਲਓ ਜੀ, ਗਮਲੇ ਗੁਮਲੇ ਲਾਏ ਹੋਏ ਹਨ, ਵਧੀਆ ਗੱਲਬਾਤ ਆ। ਸਾਰੇ ਜਣੇ ਵਲੌਗ ਕਰੋ ਚੈੱਕ। ਤੇ ਆਪਣੇ ਬਾਕੀ ਮਿੱਤਰ ਸੱਜਣ ਇੱਧਰ ਬੈਠੇ ਆ, ਆਪਣੇ ਭਾਈ ਹੋਣੀ, ਚਾਚੇ ਹੋਣੀ। ਆਪਣਾ ਲਓ ਜੀ, ਇੱਧਰ ਸੂਰਜ ਹੋਣੀ ਵੀ ਦਿੱਤੇ ਆ ਦਰਸ਼ਨ। ਤੇ ਆਪਣਾ ਅੱਜ ਦਾ ਵਲੌਗ ਸਾਰੇ ਜਣੇ ਜ਼ਰੂਰ ਦੇਖਿਓ। ਛੇਤੀ ਆ ਜਾਓ ਮਹਾਰਾਜ। ਉਹ ਸੂਰਜ ਦੇਖੋ ਕਿੱਥੇ ਆ ਗਏ ਆ। ਤੁਸੀਂ ਉਦਾਂ ਕਹਿੰਦੇ ਆ 6 ਵਜੇ ਆਣਾ, 6:30 ਹੋ ਗਏ ਆ। ਹੌਲੀ ਹੌਲੀ ਆਉਂਦੇ ਸਾਰੇ ਜਣੇ।
ਇੰਨੇ ਕੁ ਤਾਂ ਬਖਸ਼ 10-15 ਮਿੰਟ ਚੀਰਾਂ ਨੂੰ।
ਨਾਲੇ ਕਹਿੰਦੇ 5:30 ਆਣਾ, ਮੈਂ 6:30 ਹੋ ਗਏ। ਉਹ ਚਲੋ ਚੱਲੀਏ ਹੁਣ, ਉੱਠ ਜਾਓ। ਸੰਗਤਾਂ ਉੱਠਦੀਆਂ ਹੀ ਨਹੀਂ।
7 ਵਜੇ ਦੇ ਇਕੱਠੇ ਕਰਨ ਗਏ।
ਕੀ ਜਾਂਦੇ ਤੁਸੀਂ? ਚਲੋ ਨਿਕਲੀਏ।
ਬੰਦਾ ਹੀ ਨਹੀਂ ਆਇਆ ਹਜੇ, ਪਤਾ ਨਹੀਂ ਕਿੱਥੇ ਚਲ ਗਿਆ। ਛੋਟਾ ਜਿਹਾ ਬੰਦਾ ਨਹੀਂ ਆਇਆ।
ਹੋ ਆਜੋ ਸਾਰੇ ਜਣੇ ਹੁਣ।
ਸਾਬੀ ਭਾਜੀ।
ਚਲੋ ਆਜੋ ਜੀ। ਚਲੋ ਚੈੱਕ ਮਿੱਤਰੋ, ਟਰੈਕਟਰ ਵੀ ਰੱਖਿਆ। ਲਓ ਜੀ ਮਿੱਤਰੋ, ਕਰੋ ਅਲੀਪੁਰ ਪਿੰਡ ਚੈੱਕ। ਤੇ ਇੱਧਰ ਸੂਰਜ ਹੋਣੀ ਵੀ ਦਰਸ਼ਨ ਦਿੱਤੇ ਆ। ਆ ਬੱਲੇ ਸ਼ਾਨ ਦੇ। ਕਰੋ ਚੈੱਕ ਜੀ, ਬੈਲ ਕੱਟੀ। ਧੁੱਪ ਮਿੱਤਰੋ ਜ਼ਿਆਦਾ ਹੋ ਗਈ ਆ।
ਮਹਾਲ, ਮਹਾਲੋਂ, ਮਹਾਲੋਂ।
ਲੱਗੇ ਜਾਣਾ ਘੰਟਾ।
ਬੱਸ ਕਰ, ਬੱਸ ਕਰ। ਲਓ ਜੀ, ਇੱਧਰ ਸ਼ਿਕਾਰੀ ਲੱਗਿਆ ਆ ਸਵੇਰੇ ਸਵੇਰੇ। ਬੱਸ ਕਰ ਸ਼ੇਰਾ। ਸ਼ੇਰਾ। ਸਾਹਿਬ ਆਇਆ, ਚੱਲੀਏ ਆਪਾਂ। ਤੂੰ ਉੱਧਰ ਨੂੰ ਜਾਣਾ। ਲਓ ਜੀ ਮਿੱਤਰੋ, ਕਰੋ ਸਾਰੇ ਜਣੇ ਦਰਸ਼ਨ ਜੈ ਖਵਾਜਾ ਪੀਰ ਜੀ ਦੇ। ਮਿੱਤਰੋ, ਪਿੰਡ ਅਲੀਪੁਰ ਤੁਹਾਨੂੰ ਦੱਸਿਆ ਆ, ਸਾਲ ਕਰਾਉਣਾ ਆ, ਉਹਦੇ ਲਈ ਗਰਾਹੀ ਇਕੱਠੀ ਕਰਦੇ ਆ। ਤੇ ਲਓ ਜੀ, ਆਪਾਂ ਦਾਣੇ ਲਿਆਂਦੇ ਤੇ ਆਪਾਂ ਸਾਈਡ ਤੇ ਰੱਖੇ। ਤੇ ਲਓ ਜੀ, ਇੱਧਰ ਕਰੋ ਦਰਸ਼ਨ ਜੈ ਖਵਾਜਾ ਪੀਰ ਦੀ। ਵਾਹਿਗੁਰੂ ਜੀ ਮਿਹਰ ਕਰਿਓ ਸਭ ਤੇ। ਲਓ ਜੀ, ਕਰੋ ਮਿੱਤਰੋ ਸਾਰੇ ਜਣੇ ਦਰਸ਼ਨ ਤੇ ਜੈ ਪੀਰਾਂ ਦੀ ਜ਼ਰੂਰ ਲਿਖ ਦਿਓ। ਇਹ ਆਪੇ ਹੀ ਨੱਠੀ ਜਾਣੀ। ਹੁਣ ਆਪਾਂ ਦਾਣੇ ਕਰਤੇ ਆ ਖਾਲੀ।
ਹੈਂ?
ਲਓ ਜੀ ਮਿੱਤਰੋ, ਦਾਣੇ ਕੀਤੇ ਖਾਲੀ ਤੇ ਆਪਾਂ ਹੁਣ ਅਗਲੇ ਦਾਣੇ ਚੱਲੇ ਆ ਭਰਨ। ਇੱਧਰ ਮੁੰਡਾ ਆਪਣੇ ਪਿੰਡ ਦਾ ਆਕਾਸ਼। ਆਕਾਸ਼, ਕਿੱਦਾਂ?
ਉਹ ਨਾ ਕਰ ਸਾਲੇ, ਨਾ ਬਣਾ।
ਸਾਲਿਆ, ਵਲੌਗ ਹੀ ਆ, ਵੇ ਕੀ ਹੋ ਗਿਆ? ਇਹ ਮੁੰਡਾ ਸੰਗਦਾ ਬਹੁਤ ਆ, ਕਹਿੰਦਾ ਮੈਨੂੰ ਨਾ ਲਈਂ ਵਲੌਗ 'ਚ।
ਉਹ ਨਾ ਕਰ ਲਾਲਾ।
ਇਹਦੀ ਤਾਂ ਗੱਲਬਾਤ ਪੂਰੀ ਆ। ਲਓ ਜੀ ਮੁੰਡੇ, ਅੱਧੇ ਪਿੰਡ ਦਾ ਗਰਾਹੀ ਹੋ ਗਈ, ਅੱਧੇ ਰਹਿ ਗਈ ਆ। ਤੇ ਕਰੋ ਚੈੱਕ ਇੱਧਰ ਗੇਟ। ਇਹ ਆਪਣੇ ਯੋਧੇ ਭਰਾਵਾਂ ਦੀ ਕੋਠੀ ਆ। ਆ ਜਾਓ ਮਿੱਤਰੋ ਛੇਤੀ ਯਾਰ, ਚਲੀਏ। ਸਾਹਿਬ, ਕੀ ਕਰੀ ਜਾਂਦਾ ਤੂੰ? ਗੇੜੀਆਂ ਮਾਰੀ ਜਾਂਦਾ। ਛੋਟਾ ਸੇਵਾਦਾਰ। ਮਿੱਤਰੋ, ਇੱਧਰ ਜਾਂਦੇ ਆਪਣੇ ਸਾਰੇ ਸੇਵਾਦਾਰ। ਤੇ ਲਓ ਜੀ, ਆਹ ਆਪਣਾ ਰੇਹੜਾ। ਹਾਂਜੀ, ਤੇ ਲਓ ਜੀ, ਇੱਧਰ ਗੁਰਦੁਆਰਾ ਸਾਹਿਬ ਪਿੰਡ ਅਲੀਪੁਰ ਦਾ, ਕਰੋ ਚੈੱਕ ਸਾਰੇ ਜਾਣੇ ਗੁਰਦੁਆਰਾ, ਪਿੰਡ ਅਲੀਪੁਰ ਦਾ ਗੁਰਦੁਆਰਾ ਸਾਹਿਬ। ਤੇ ਸਾਰੇ ਜਾਣੇ ਵਾਹਿਗੁਰੂ ਜ਼ਰੂਰ ਲਿਖਿਓ। ਤੇ ਲਓ ਜੀ, ਕਹਿੰਦੇ ਪਿੰਡ ਅਲੀਪੁਰ ਦਾ ਸਕੂਲ ਚੈੱਕ ਕਰੋ ਸਾਰੇ ਜਾਣੇ। ਗੱਲਬਾਤ ਇਹਨੇ ਕਹਿੰਦੇ ਪੂਰੀ ਬਣਾਈ ਹੋਈ ਆ ਪਿੰਡ ਅਲੀਪੁਰ। ਸਕੂਲ ਕਰੋ ਚੈੱਕ ਮਿੱਤਰੋ ਸਾਰੇ ਜਾਣੇ, ਸ਼ੀਸ਼ੇ ਸ਼ਾਸ਼ੇ ਐਨ ਲੱਗੇ ਆ ਪੂਰੇ। ਲਓ ਜੀ।
ਲਓ ਜੀ, ਇੱਧਰ ਲੱਗਣ ਲੱਗ ਪਈ ਮੁੰਡਿਆਂ ਨੂੰ ਗਰਮੀ ਦੇ। ਦਲਵੀਰ ਭਾਜੀ ਮੈਨੂੰ ਲੱਗਦਾ ਨਾਲੋਂ ਨਾਲ ਅਕਾਊਂਟ ਕਰੀ ਜਾਂਦਾ ਪੈਸਿਆਂ ਦਾ।
ਨਹੀਂ ਨਹੀਂ, ਮੈਂ ਡੇਟ ਪਾਈ ਆ, ਅਗਲੇ ਸਾਲ ਚੇਤਾ ਰੱਖੂੰਗਾ।
ਮਿੱਤਰੋ, ਮੁੰਡੇ ਇੱਧਰ ਚਾਹ ਪੀਂਦੇ ਆ ਸਾਰੇ ਜਣੇ।
ਦੋਏ ਤੀਵੀਂ ਆਦਮੀ ਠੀਕ ਆ।
ਚਾਹ ਪੀ ਕੇ ਕਾਇਮ ਹੋਊਗੇ, ਫਿਰ ਜਾਵਾਂਗੇ ਅੱਗੇ। ਬਾਕੀ ਮੁੰਡੇ ਖੜੇ ਆ ਉੱਧਰ ਸਾਰੇ ਜਣੇ ਤੇ ਆਪਣਾ ਰੇੜਾ ਉੱਧਰ ਖੜਾ ਆ, ਉਹ 'ਚ ਦਾਣੇ ਆ। ਤੇ ਹੁਣ ਆਪਾਂ ਦਾਣੇ ਰੱਖ ਕੇ ਆਣੇ ਜਗ੍ਹਾ ਤੇ। ਹਾਂਜੀ, ਲਓ ਜੀ, ਇੱਧਰ ਸਬਜ਼ੀ ਵਾਲੇ ਭਾਈ ਹੁਣੀ ਵੀ ਮਸ਼ਹੂਰੀ ਦੇ ਗਏ ਵਿੱਚ, ਸਬਕਾ ਮਾਲਿਕ ਏਕ। ਮਸ਼ਹੂਰੀ ਦੇਤੀ ਨਹੀਂ ਮੁੰਡਿਆਂ ਨੇ ਵੀ ਵਿੱਚ ਆ ਕੇ। ਆਪਣੇ ਸੜਕਾਂ ਚੈੱਕ ਕਰੋ, ਅਲੀਪੁਰ ਪਿੰਡ ਦੀਆਂ ਸਾਰੀਆਂ ਕੰਕਰੀਟ ਦੀਆਂ ਬਣਾਈਆਂ ਆ। ਪੂਰੇ ਪਿੰਡ 'ਚ ਕੰਕਰੀਟ ਦੀਆਂ ਸੜਕਾਂ ਬਣਾਈਆਂ ਐਨ। ਇਹ ਛੋਟੀ ਸੜਕ ਦੇਖ ਲਓ ਚਾਹੇ ਵੱਡੀ, ਐਨ ਪਿੰਡ ਦੀ ਗੱਲਬਾਤ ਐਂਡ ਕਰਾਈ ਹੋ ਆ ਸਾਰੇ ਜਣੇ। ਲਓ ਜੀ ਮਿੱਤਰੋ, ਇੱਧਰ ਬਾਬਿਆਂ ਦੀ ਭੇਟਾ ਚੈੱਕ ਕਰੋ। ਇੱਧਰ ਭਾਜੀ ਨੇ ਹੈਂਡ ਬੈਗ ਪਾਇਆ ਵਾ ਤੇ ਮਾਇਆ ਮਾਇਆ ਹੋਈ ਪਈ ਆ। ਕਹਿੰਦੇ ਆ ਮੁੰਡਾ ਛੋਟਾ ਬਹੁਤ ਸੇਵਾਦਾਰ ਆ, ਤਕੜਾ ਸੇਵਾਦਾਰ ਆ। ਹੱਸਦਾ ਬਹੁਤ ਹੈ। ਇੱਧਰ ਵਿੱਕੀ ਭਾਈ ਦਾ ਮੁੰਡਾ ਪੂਰੀ ਸੇਵਾ ਕਰਦਾ ਸਾਈਕਲੀ ਤੇ। ਵਿੱਕੀ ਭਾਜੀ ਕਿੱਧਰ ਗਏ ਵਾ? ਬਾਹਰ। ਬਾਹਰ। ਉਹਦਾ ਮੁੰਡਾ ਸੇਵਾ ਪੂਰੀ ਕਰਦਾ ਏ। ਉਹ ਆ ਜਾਓ ਛੇਤੀ, ਧੁੱਪ ਚੜ ਗਈ ਜ਼ਿਆਦਾ। ਸਾਹਿਬ, ਧੁੱਪ ਹੋ ਗਈ ਨਾ ਜ਼ਿਆਦਾ, ਹੈਂ? ਲਓ ਜੀ, ਕਰੋ ਚੈੱਕ ਮਿੱਤਰੋ ਅਲੀਪੁਰ ਸਾਰਾ। ਉਹ ਜੀ ਮਿੱਤਰਾਂ ਨੇ ਰੇੜਾ ਸਿੱਟ ਲਿਆ ਸੀ ਨਾਲੀ 'ਚ। ਅੰਬੂ ਭਾਜੀ, ਕੀ ਹੋਇਆ? ਰੇੜਾ ਹੀ ਮਰੇ ਨਾਲੀ 'ਚ ਤਾਰਤਾ ਤੁਸੀਂ। ਆ ਭਲਵਾਨ ਨੇ ਕੱਢਿਆ ਰੇੜਾ, ਨਾਲੀ 'ਚੋਂ ਕੱਢਿਆ।
ਮੇਰੇ ਤਾਂ ਬੈਠੀ ਆ।
ਉਹ ਜੀ ਕਹਿੰਦੇ ਇੱਧਰ ਖੇਤਾਂ 'ਚ ਪਾਣੀ ਛੱਡਿਆ ਆ ਤੇ ਥੋੜੇ ਟਾਈਮ ਤੱਕ ਹੁਣ ਝੋਨਾ ਲੱਗ ਜਾਣਾ ਆ ਸਾਰੇ ਪਾਸੇ। ਤੁਹਾਨੂੰ ਝੋਨਾ ਹੀ ਝੋਨਾ ਦਿਖੂਗਾ ਵੀ ਸਾਰੇ ਹੀ ਖੇਤਾਂ 'ਚ। ਲਓ ਜੀ, ਹੁਣ ਆਪਣੇ ਥੋੜੇ ਹੀ ਘਰ ਰਹਿ ਗਏ ਆ, ਗਰਾਹੀ ਆਪਣੀ ਬਾਕੀ ਤਾਂ ਹੋ ਗਈ ਆ।
ਮੈਨੂੰ ਇੱਕ ਹੁਣੇ ਹਿੰਟ ਦੇ।
ਇੱਥੇ ਵੀ ਦੇਖੀ ਚਲੋ, ਮੈਂ ਫਿਰ ਚੇਤਾ ਭੁੱਲ ਜਾਂਦਾ ਨਾਂ ਦਾ।
ਉਹ ਦੇਖੋ, ਜਹਾਜ਼ ਉੜਨ ਲੱਗਾ ਉੱਧਰ। ਕਰੋ ਚੈੱਕ ਜੀ ਸਾਰੇ ਜਣੇ ਜਹਾਜ਼, ਪਿੰਡ ਅਲੀਪੁਰ ਦਾ ਜਹਾਜ਼। ਖੇਤ ਹੀ ਖੇਤ। ਬਸ ਕਰ ਭਰਾਵਾ। ਹੈ ਮੁੰਡੇ ਭਾਈ, ਇੱਧਰ ਨੂੰ ਹੋ ਜਾਓ।
ਅਲੀਪੁਰ ਚ ਸ਼ਿਕਾਰੀ ਬਹੁਤ ਰੱਖੇ ਹੋ ਆ।
ਕਿੱਦਾਂ ਦੀਪੇ ਭਾਈ?
ਭਾਜੀ ਕਿੱਦਾਂ?
ਵਧੀਆ।
ਅਲੀਪੁਰ ਚ ਸ਼ਿਕਾਰੀ ਬਹੁਤ ਰੱਖੇ ਹੋ ਲੈ ਤਾਂ। ਲੜ ਗਿਆ। ਬਸ ਬਸ। ਜੀ ਇੱਧਰ ਸਾਡਾ ਸੀਪਾ ਭਾਜੀ ਸੇਵਾਦਾਰਾਂ ਲਈ ਠੰਡਾ ਲੈ ਕੇ ਆਇਆ। ਸੀਪੇ ਭਾਜੀ ਕਿੱਥੋਂ ਲੈ ਕੇ ਆਏ ਉਦਾਂ? ਗੋਲਿਆਂ ਨੂੰ ਕਿਹੜਾ ਚਿਰ?
ਨਾ ਨਾ, ਇਟਲੀ ਤੋਂ ਆਇਆ।
ਇਟਲੀ ਤੋਂ ਸਪਰਾਈਟ ਮੰਗਾਈ। ਲਓ ਜੀ, ਕਰੋ ਚੈੱਕ। ਮੁੰਡੇ ਸੇਵਾ ਵਾਲੇ ਜ਼ਿਆਦਾ ਥੱਕ ਜਾਂਦੇ ਆ। ਆਜੋ ਇੱਧਰ ਨੂੰ। ਆ ਨਿਆਣੇ ਦੇਖੋ, ਕੇਲਿਆਂ ਨੂੰ ਕਿਤੇ ਨਹੀਂ ਵਾਢਾ ਲਾਇਆ ਵਾ। ਹੌਲੀ ਆ ਜਾ ਇੱਧਰ ਨੂੰ। ਖਾ ਲਾ ਹੁਣ। ਚਲੋ ਅਸੀਂ ਚੱਕਿਆ ਆਪਣਾ ਮੋਟਰਸਾਈਕਲ। ਮੋਟਰਸਾਈਕਲ ਚੱਕੇ ਤੇ ਫੇਰ ਅਸੀਂ ਆਏ ਖੇਤਾਂ ਵੱਲ। ਤੁਰ ਕੇ, ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਆ। ਤੇ ਉਹ ਆਪਣੇ ਪਿੰਡ ਦਾ ਗੁਰਦੁਆਰਾ ਨਹੀਂ ਦਾ, ਚੈੱਕ ਕਰੋ। ਤੇ ਉਹ ਆਪਣਾ ਪਿੰਡ ਆ ਤੇ ਆਪਾਂ ਆਏ ਹਾਂ ਇੱਧਰ, ਥੋੜਾ ਦੂਰ ਆ ਤੇ ਆਪਣੇ ਪਿੰਡ ਦੇ ਇੱਧਰ ਵੀ ਰਹਿੰਦੇ ਆ ਥੋੜੇ। ਆਹ ਦੇਖੋ ਕੋਠੀ, ਕਰੋ ਚੈੱਕ। ਲਓ ਜੀ, ਲਓ ਜੀ ਮੁੰਡੇ ਕਰੋ ਚੈੱਕ, ਬਾਜ ਵਾਲੀ ਕੋਠੀ। ਤੇ ਇੱਧਰ ਬਲਦ ਤੇ ਬੈਠੇ ਇੱਧਰ, ਥੱਕ ਗਏ ਜ਼ਿਆਦਾ। ਇੱਧਰ ਕਰੋ ਟਰੈਕਟਰ ਚੈੱਕ, ਸਵਰਾਜ ਆ 960, ਕਰੋ ਚੈੱਕ। ਅਸੀਂ ਬਣਾਈ ਛੋਟੀ ਜਿਹੀ ਟਰੈਕਟਰ ਤੇ ਇੱਕ ਕਲਿੱਪ। ਕਰੋ ਚੈੱਕ ਸਾਰੇ ਜਣੇ। ਇੱਧਰ ਲੱਗੇ ਹੋਏ ਸਾਰੇ ਜਣੇ ਚਾਹ ਤੇ ਬਿਸਕੁਟ ਖਾਣ।
ਲੜਾਈ ਤੇ ਝਗੜਾ ਨਾ ਹੋਵੇ।
ਰੇਟ ਮਕਾਨ ਆਏ ਸੀਗੇ।
ਇੱਧਰ ਮੁੰਡੇ ਲੱਗੇ ਹੋਏ ਕ੍ਰਿਕਟ ਖੇਲਣ। ਲੈ ਤਾਂ ਇੱਧਰ ਸਚਿਨ ਤੇਂਦੁਲਕਰ ਹੁਣੀ ਆਏ ਹੋਏ ਆ। ਲੈ ਤਾਂ ਇਹ ਆ ਅਲੀਪੁਰ ਦਾ ਜੰਜ ਘਰ ਤੇ ਆ ਹੈਗੀ ਆ ਜਿਮ। ਅਸੀਂ 10 ਮਿੰਟ ਖੇਲੀ ਮੁੰਡਿਆਂ ਨਾਲ ਕ੍ਰਿਕਟ। ਮੁੰਡਿਆਂ ਨਾਲ ਕੀਤਾ 10 ਮਿੰਟ ਕ੍ਰਿਕਟ ਖੇਲ ਕੇ ਮਨੋਰੰਜਨ। ਆ ਜਾ ਕਰਾ ਬੋਲ। ਖਾ ਲਓ ਭਾਈ, ਸੰਗੀ ਜਾਂਦੇ ਤੁਸੀਂ। ਸੀਪੇ ਭਾਈ ਵੱਲੋਂ ਸੇਵਾ ਆ ਪੂਰੀ। ਉਹ ਦੇਖੋ ਤਾਂ ਸੀਪਾ ਭਾਜੀ ਸਪਰਾਈਟ ਪਾਣ ਲੱਗਿਆ ਆ। ਸੀਪੇ ਭਾਈ ਵੱਲੋਂ ਸੇਵਾ ਸਮੋਸਿਆਂ ਦੀ। ਮੁੰਡੇ ਥੱਕ ਗਏ ਤੇ ਹੁਣ।
ਜਗ੍ਹਾ ਚੈੱਕ ਕਰੋ ਆਪਣੀ।
ਸੇਵਾ ਕੀਤੀ, ਹੁਣ ਸਾਰੇ ਹੈਗੇ ਥੱਕੇ ਹੋਏ ਬੈਠੇ ਆ। ਲਓ ਜੀ। ਤੇ ਸਾਰੇ ਜਣੇ ਕਮੈਂਟ ਜ਼ਰੂਰ ਕਰਦੇ ਰਹੋ ਬਲੌਗ 'ਚ, ਤੁਹਾਨੂੰ ਬਲੌਗ ਆਪਣਾ ਕਿਵੇਂ ਦਾ ਲੱਗਾ। ਚਲੋ ਸਾਰੇ ਜਣੇ ਕਰੋ ਖਵਾਜਾ ਪੀਰ ਜੀ ਦੇ ਦਰਸ਼ਨ ਤੇ ਕਮੈਂਟ ਬਾਕਸ 'ਚ ਜੈ ਪੀਰਾਂ ਦੀ ਜ਼ਰੂਰ ਲਿਖ ਦਿਓ ਸਾਰੇ ਜਣੇ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਆਪਣਾ, ਤੁਹਾਨੂੰ ਬਲੌਗ ਕਿਵੇਂ ਦਾ ਲੱਗਾ, ਜੈ ਪੀਰਾਂ ਦੀ ਜ਼ਰੂਰ ਲਿਖ ਦਿਓ।
ਉਹ ਜੀ ਆਪਾਂ ਗਰਾਹੀ ਮੰਗੀ ਤੇ ਹੋ ਗਈ ਆਪਣੀ ਗਰਾਹੀ ਦੀ ਸਮਾਪਤੀ। ਤੇ ਸਾਰੇ ਜਣੇ ਕਮੈਂਟ ਬਾਕਸ 'ਤੇ ਜ਼ਰੂਰ ਦੱਸਿਓ ਤੁਹਾਨੂੰ ਆਪਣਾ ਵਲੋਗ ਅੱਜ ਦਾ ਕਿਵੇਂ ਦਾ ਲੱਗਾ। ਤੇ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜਿਹਨੇ ਹਲੇ ਨਹੀਂ ਕੀਤਾ। ਦੱਸ ਦਿਆ ਕਰੋ ਬਲੌਗ ਤੁਹਾਨੂੰ ਕਿਵੇਂ ਦਾ ਲੱਗਾ। ਤੁਹਾਡੇ ਹੌਸਲੇ ਨਾਲ ਹੀ ਆ, ਤੁਹਾਡੀ ਸਪੋਰਟ ਨਾਲ ਹੀ ਆ ਸਾਰਾ ਕੁਝ। ਤੁਸੀਂ ਸਪੋਰਟ ਕਰੋਗੇ ਤਾਂ ਆਪਣੇ ਬਲੌਗ ਵਧੀਆ ਚੱਲੂਗੇ। ਤੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਆਪਣਾ ਅੱਜ ਦਾ ਬਲੌਗ ਕਿਵੇਂ ਦਾ ਲੱਗਾ। ਧੰਨਵਾਦ ਜੀ ਸਾਰਿਆਂ ਦਾ।